ਇਹਦੇ ਚ ਆਉਂਦੀ ਹੈ ਆਵਾਜ਼, ਆਉਂਦੀ ਵੀਰੇ ਕਿ ਵੈਸੇ ਹੀ ਤਾਂ ਨਹੀਂ ਰੱਖੇ ਹੋਏ?
ਹੈ
ਇਹ ਸਮਝਣਾ ਹੀ ਪੈਣਾ।
ਜੇ ਤੈਨੂੰ ਹਲੇ ਵੀ ਨਹੀਂ ਪਤਾ ਲੱਗਿਆ, ਨਹੀਂ ਨਹੀਂ, ਉਹ ਪੂਰਾ ਤਾਂ ਹੋ ਲੈਣ ਦੋ। ਸ਼ਾਮ ਨੂੰ ਪੰਮੇ ਕੋਲੇ ਆਈਏ, ਰੱਖ ਕੇ ਦਿਖਾਊਗਾ। ਕਹਿਣਾ ਬਹੁਤ ਸੌਖਾ ਹੁੰਦਾ ਕਿ ਤੁਸੀਂ ਇੱਕੇ ਚੀਜ਼ ਦਿਖਾਈ ਜਾਂਦੇ ਹੋ। ਯਾਰ, ਤੁਸੀਂ ਜੋ ਦੇਖੋਗੇ ਅਸੀਂ ਉਹੀ ਦਿਖਾਉਂਦੇ ਆ। ਸੋ ਸਾਡਾ ਬੇਸਿਕ ਪਰਪਸ ਹੁੰਦਾ ਕਿ ਯਾਰ ਅਸੀਂ ਹਰ ਚੀਜ਼ ਬਣਾਈਏ, ਅਸੀਂ ਸਿਨੇਮੇ ਨੂੰ ਪਿਆਰ ਕਰਦੇ ਹਾਂ।
ਬਾਈ ਸਿਰਾ ਐਂਡ ਵੀਰੇ ਫਿਲਮ।
ਜੋ ਸੋਚ ਕੇ ਆਏ ਸੀ ਉਹ ਦੇਖਣ ਨੂੰ ਮਿਲਿਆ?
ਹਾਂ, ਪੂਰਾ, ਉਹਦੇ ਨਾਲੋਂ ਵੀ ਵੱਧ।
ਬਹੁਤ ਵਧੀਆ ਫਿਲਮ ਸੀ ਵੀਰੇ।
ਕਿਹੜੀ ਚੀਜ਼ ਸਭ ਤੋਂ ਘੈਂਟ ਲੱਗੀ ਫਿਲਮ ਦੀ?
ਐਕਸ਼ਨ ਬਹੁਤ ਘੈਂਟ ਸੀਗਾ ਵੀਰੇ, ਡਿਫਰੈਂਟ ਸੀਗਾ ਥੋੜਾ ਜਿਹਾ, ਮਤਲਬ ਪੰਜਾਬੀ ਇੰਡਸਟਰੀ ਇਹ ਚੀਜ਼ ਨਹੀਂ ਦੇਖਣ ਨੂੰ ਮਿਲੀ ਸੀ ਪਹਿਲਾਂ, ਹੁਣ ਬਹੁਤ ਵਧੀਆ ਲੱਗਾ ਦੇਖ ਕੇ।
ਸਭ ਤੋਂ ਬੈਸਟ ਚੀਜ਼ ਇਹ ਸੀ, ਗਿੱਪੀ ਬਾਈ ਨੇ ਨਾ ਬੋਲ ਕੇ ਵੀ ਬੋਲਤੀ ਬੰਦ ਕਰਾ ਦਿੱਤੀ ਸਾਰਿਆਂ ਦੀ, ਮਜ਼ਾ ਆ ਗਿਆ ਜੀ। ਬਾਕੀ washing powder Pamma, washing powder Pamma.
ਤੁਹਾਨੂੰ ਕਿਵੇਂ ਲੱਗੀ?
ਬਹੁਤ ਘੈਂਟ।
ਬਾਈ, ਮੈਂ ਕਹਿਣਾ ਚਾਹੂੰਗਾ ਕਿ ਇਨ ਟਰਮਸ ਆਫ ਐਕਸ਼ਨ ਅਗਰ ਗੱਲ ਕਰਾਂ, I think this is one of the best action movie I have ever seen in my life.
ਠੀਕ ਹੈ ਵੀਰੇ।
ਸੋ ਬਹੁਤ ਅੱਛਾ ਕੰਮ ਹੈ ਤੇ ਇਦਾਂ ਦੀਆਂ ਫਿਲਮਾਂ ਦੀ ਪੰਜਾਬੀ ਇੰਡਸਟਰੀ ਨੂੰ ਜ਼ਰੂਰਤ ਹੈ ਤੇ ਮੈਨੂੰ ਲੱਗਦਾ ਇਹ ਵਾਰਨਿੰਗ ਤੋਂ ਬਾਅਦ ਪੰਜਾਬੀ ਫਿਲਮ ਇੰਡਸਟਰੀ ਦਾ ਇੱਕ ਲੈਵਲ ਅਪ ਹੋ ਗਿਆ।
ਠੀਕ ਹੈ ਵੀਰੇ।
ਤੇ ਇਦਾਂ ਦੀ ਰਿਕੁਆਇਰਮੈਂਟ ਹੈਗੀ ਆ ਤੇ ਫਿਲਮਾਂ ਬਣਨੀਆਂ ਚਾਹੀਦੀਆਂ ਨੇ, ਮੇਰਾ ਇਹੀ ਕਹਿਣਾ।
ਗੇਜਾ ਜਾਂ ਪੰਮਾ ਬਾਈ?
ਦੋਵੇਂ।
ਠੀਕ ਹੈ ਬਾਈ, ਧੰਨਵਾਦ।
ਕਿਉਂਕਿ ਦੋਨਾਂ ਦਾ ਕੰਮ ਬੜਾ ਅੱਛਾ।
ਹਾਂਜੀ।
Yes, thank you.
ਤੇ ਕੀ ਲੱਗਦਾ, ਪੁਰਾਣੇ ਰਿਕਾਰਡ ਤੋੜ ਪਾਊਗੀ ਪੰਜਾਬੀ ਇੰਡਸਟਰੀ ਦੇ ਜੋ ਬਣੇ ਹੋਏ ਨੇ?
ਬਿਲਕੁਲ ਤੋੜੂਗੀ, ਕਿਉਂਕਿ ਇੱਕ ਡਿਫਰੈਂਟ ਸਿਨੇਮਾ ਦੇਖਣ ਨੂੰ ਮਿਲ ਰਿਹਾ।
ਬਹੁਤ ਵਧੀਆ ਭਾਜੀ ਫਿਲਮ। ਕਿੱਦਾਂ ਲੱਗੀ ਵੀਰ?
ਬਹੁਤ ਵਧੀਆ ਮੂਵੀ ਸੀ, ਸਭ ਤੋਂ ਬੈਸਟ, ਸਭ ਤੋਂ ਬੈਸਟ।
ਕਿਵੇਂ ਲੱਗੀ?
ਬਾਈ, ਬਹੁਤ ਵਧੀਆ, ਮਜ਼ਾ ਆ ਗਿਆ ਜੀ।
ਮੈਨੂੰ ਵੀਰੇ ਬਹੁਤ ਵਧੀਆ ਲੱਗੀ ਫਿਲਮ ਬਾਈ। ਇੰਨਾ ਕੁੱਟਿਆ, ਇੰਨਾ ਕੁੱਟਿਆ, ਇੰਨਾ ਕੁੱਟਿਆ, ਇੰਨਾ ਮੈਨੂੰ ਨਾ ਮੇਰੀ ਅੰਗਰੇਜ਼ੀ ਵਾਲੀ ਮੈਡਮ ਨੇ ਨਹੀਂ ਕੁੱਟਿਆ ਜਿੰਨਾ ਗਿੱਪੀ ਬਾਈ ਨੇ ਫਿਲਮ 'ਚ ਸਾਰਿਆਂ ਨੂੰ ਕੁੱਟਿਆ। ਮਜ਼ਾ ਆ ਗਿਆ।
ਕਿਵੇਂ ਦਾ ਲੱਗਿਆ ਫਿਲਮ ਦਾ ਪਾਰਟ ਬਣ ਕੇ?
ਕਿਆ ਬਾਤ ਹੈ, ਕਿਉਂਕਿ ਸਾਨੂੰ ਪਹਿਲਾਂ ਤੋਂ ਹੀ ਸ਼ੁਰੂ ਤੋਂ ਹੀ ਪਤਾ ਲੱਗ ਗਿਆ ਸੀ ਕਿਉਂ ਕੰਮ ਕਰਦੇ ਹੋਏ ਵੀ ਕਿਆ ਬਾਤ ਹੀ ਬਣਨੀ ਹੈ, ਕਿਉਂਕਿ ਪਹਿਲਾਂ ਵਾਰਨਿੰਗ ਹਿੱਟ ਸੀ ਨਾ। ਬਹੁਤ ਵਧੀਆ, ਮਤਲਬ ਅੱਖ ਝਪਕਣ ਦਾ ਟਾਈਮ ਨਹੀਂ ਮਿਲਿਆ।
ਤੇ ਤੁਹਾਨੂੰ ਉਮੀਦ ਸੀਗੀ ਵੀ ਇਸ ਤਰੀਕੇ ਦਾ?
ਕਿਆ ਬਾਤ ਹੈ, ਮਤਲਬ ਕੋਈ ਸ਼ਬਦ ਨਹੀਂ ਹੈਗੇ।
ਕੀ ਲੱਗਦਾ ਕਿ ਭਾਜੀ ਇਹ ਪੰਜਾਬੀ ਬਾਕੀ ਫਿਲਮ ਦੇ ਜਿਹੜੇ ਪੁਰਾਣੇ ਰਿਕਾਰਡ ਨੇ ਤੋੜ ਪਾਊਗੀ ਫਿਲਮ?
ਬਿਲਕੁਲ, ਵਾਰਨਿੰਗ 1 ਤੋਂ ਡਬਲ ਟ੍ਰਿਪਲ ਹਿੱਟ ਹੈ।
ਕਿੱਦਾਂ ਲੱਗੀ?
ਮੋਮੈਂਟ ਕਹਿੰਦੇ ਤੁਹਾਨੂੰ।
ਓਕੇ ਰਿਪੋਰਟ ਹੈ।
ਅੰਦਰਲੀ ਗੱਲ ਇਹ ਆ, ਪਹਿਲਾਂ ਵੇਖੀ ਬੈਠੇ ਆ ਸਕਰੀਨ ਤੇ।
ਵਾਹ, thank you.
ਇੰਨੇ ਐਕਸਾਈਟਿਡ ਸੀਗੇ।
ਲਾਈ ਪੰਮੇ ਐਸੇ ਕੁਝ। ਓਏ ਓਏ, thank you, thank you.
Pamma ਭਾਜੀ।
Thank you ਜੀ, thank you so much.
ਭਾਈ, ਜਿੰਨਾ ਕੰਮ ਤੁਹਾਡਾ ਅਸੀਂ ਦੇਖਿਆ ਆ, ਮਿਰਜ਼ਾ ਤੋਂ ਜੱਟ ਜੇਮਸ ਬੌਂਡ ਫਰਾਰ, ਮੈਨੂੰ ਪਤਾ ਹੈ ਵੀ ਤੁਹਾਡੀ ਐਕਸ਼ਨ ਕਰਨ ਦੀ ਤਾਂਘ ਹੈਗੀ ਸੀਗੀ। ਮੈਨੂੰ ਅੱਜ ਇਦਾਂ ਲੱਗਦਾ ਫਿਲਮ ਵੇਖ ਕੇ ਵੀ ਉਹ ਪੂਰੀ ਹੋਈ ਅੱਜ।
ਬਿਲਕੁਲ ਪੂਰੀ ਹੋਈ ਹੈ ਜੀ, ਔਰ ਬਹੁਤ ਮੈਂ ਤਾਂ ਇਹਨੂੰ ਉਦੋਂ ਦਾ ਕਹੀ ਜਾਂਦਾ ਸੀ, ਮੈਂ ਕਿਹਾ ਯਾਰ ਬਸ ਨਾ ਇਹ ਫਿਲਮ ਲਈ ਆਪਾਂ ਦੁਆ ਕਰੀਏ ਵੀ ਇਹ ਜ਼ਰੂਰ ਚੱਲੇ, ਕਿਉਂਕਿ ਨਾ ਕੀ ਆ, ਜਦੋਂ ਅਸੀਂ ਫਿਲਮਾਂ ਬਣਾਉਂਦੇ ਆ ਕਹਿਣਾ ਬਹੁਤ ਸੌਖਾ ਹੁੰਦਾ ਕਿ ਤੁਸੀਂ ਇੱਕੇ ਚੀਜ਼ ਦਿਖਾਈ ਜਾਂਦੇ ਹੋ, ਯਾਰ ਤੁਸੀਂ ਜੋ ਦੇਖੋਗੇ ਅਸੀਂ ਉਹੀ ਦਿਖਾਉਂਦੇ ਆ। ਸੋ ਸਾਡਾ ਬੇਸਿਕ ਪਰਪਸ ਹੁੰਦਾ ਕਿ ਯਾਰ ਅਸੀਂ ਹਰ ਚੀਜ਼ ਬਣਾਈਏ, ਅਸੀਂ ਸਿਨੇਮੇ ਨੂੰ ਪਿਆਰ ਕਰਦੇ ਆ। ਸੋ ਕੋਸ਼ਿਸ਼ ਸਾਡੀ ਸੀਗੀ ਤੇ ਬਸ ਤੁਸੀਂ ਹਿੰਮਤ ਮਾਰੋ, ਸਾਡੇ ਵਧੀਆ ਵਧੀਆ ਰਿਵਿਊ ਛਾਪੋਗੇ, ਵਧੀਆ ਹੋਊਗਾ।
ਧੱਕਾ ਹੋ ਗਿਆ, ਸਿਟੀ ਵੀ ਜੀਣਾ ਚਾਹੀਦਾ ਸੀ।
ਹਾਂ, ਸੀਟੀ ਦੀ ਸੀਟੀ ਵੱਜੀ ਕਿ ਨਹੀਂ ਪੂਰੀ? ਦੇਖੋ ਜੀ, ਪਹਿਲੀ ਵਾਰੀ ਐ ਹੋ ਰਿਹਾ ਵਾ ਵੀ ਤੁਸੀਂ ਸਾਨੂੰ ਘੱਟ ਪੁੱਛ ਰਹੇ ਹੋ, ਆਪ ਜ਼ਿਆਦਾ ਦੱਸ ਰਹੇ ਹੋ। ਇਹਦਾ ਮਤਲਬ ਫਿਲਮ ਵਧੀਆ ਹੀ ਆ ਸਾਡੀ।
ਸੋ ਭਾਈ, ਜੇਲ੍ਹ ਦੇ ਵਿੱਚ ਮੈਂ ਜਾਣਨਾ ਚਾਹੁੰਦਾ ਕਿਵੇਂ ਦਾ ਐਕਸਪੀਰੀਅੰਸ ਰਿਹਾ ਤੁਹਾਡਾ ਸੀਨ ਸ਼ੂਟ ਕਰਨ ਦਾ?
ਬਹੁਤ ਵਧੀਆ ਰਿਹਾ, ਬਹੁਤ ਵਧੀਆ ਰਿਹਾ ਜੀ, ਸਾਰਾ ਕੁਝ ਵਧੀਆ ਰਿਹਾ ਹੈ।
ਇਹ ਸਮਝਣਾ ਹੀ ਪੈਣਾ।
ਜੇ ਤੈਨੂੰ ਹਲੇ ਵੀ ਨਹੀਂ ਪਤਾ ਲੱਗਿਆ ਤਾਂ ਨਹੀਂ ਨਹੀਂ, ਉਹ ਪੂਰਾ ਤਾਂ ਹੋ ਲੈਣ ਦੋ। ਸ਼ਾਮ ਨੂੰ ਪੰਮੇ ਕੋਲੇ ਆਈਏ, ਰੱਖ ਕੇ ਦਿਖਾਊਗਾ। So thank you, thank you brother, thank you. ਤੁਹਾਨੂੰ ਵਧੀਆ ਲੱਗਿਆ ਸੀਨ ਵਾਸਤੇ, thank you. Bus appeal ਇਹੀ ਆ ਜੀ, ਬਾਪ ਲੱਗ ਜਾਣੀ ਆ ਪਰਸੋਂ ਨੂੰ ਫਿਲਮ, ਜਾ ਕੇ ਦੇਖਿਓ, ਜਿਹਨੇ ਨਹੀਂ ਦੇਖੀ ਦੇਖਿਓ, ਜਾ ਕੇ ਰਿਵਿਊ ਪਾਓ, ਵਧੀਆ ਵਧੀਆ ਲਿਖੋ। 15 ਸਾਲ ਲੱਗੇ ਨੇ, 2010-11 ਦੇ ਵਿੱਚ ਅਸੀਂ ਮੈਨੂੰ ਲੱਗਦਾ ਪਹਿਲੀ ਮਿਰਜ਼ਾ ਬਣਾਉਣ ਦੀ ਕੋਸ਼ਿਸ਼ ਕੀਤੀ ਸੀ, ਬੜੇ ਮਿਸਫਾਇਰ ਹੋਏ ਨੇ ਜ਼ਿੰਦਗੀ ਦੇ ਵਿੱਚ। ਸੋ ਇਹਨੂੰ ਤੁਸੀਂ ਰਾਈਟ ਟਿਕਾਣੇ ਤੇ ਤੀਰ ਨੂੰ ਲਾ ਦਿਓ ਸਾਡੇ ਨੂੰ। ਬੜੀ ਮਿਹਨਤ ਕੀਤੀ ਆ, ਤੁਸੀਂ ਦੇਖ ਹੀ ਲਿਆ ਹਿਸਾਬ ਦਾ। ਇਹਨਾਂ ਨੇ ਮਿੱਟੀ ਇੰਨੀ ਖਿਲਾਰੀ, ਲੈਂਸ ਪਾਏ ਸੀ, ਮੇਰੀਆਂ ਅੱਖਾਂ ਦਾ 3 ਵਾਰੀ ਟ੍ਰੀਟਮੈਂਟ ਹੋਇਆ। ਸੋ ਕਹਿੰਦੇ ਲੈਂਸ ਨਹੀਂ ਪਾਸਦਾ, ਅੱਧੀ ਫਿਲਮ ਬਿਨਾਂ ਲੈਂਸ ਤੋਂ ਕੀਤੀ, VFX ਬੜੇ ਡਰਾਮੇ ਹੋਏ ਨੇ। ਸੋ ਸਾਡੀ ਮਿਹਨਤ ਨੂੰ ਤੁਸੀਂ ਭਾਗ ਲਾਇਓ, ਸਪੋਰਟ ਕਰਿਓ। Thank you so much.
Sargun ਜੀ ਆਏ ਨੇ ਜੀ।
ਸਰਗੁਣ ਜੈਨ, ਸਰਗੁਣ ਜੀ ਦੱਸਣਗੇ। ਵਾਰਨਿੰਗ ਜਿਹੀ ਫਿਲਮ ਐਕਚੁਅਲੀ ਮੈਂ ਨਾ ਸੋਚ ਰਹੀ ਸੀ, ਮੈਂ ਕਿਹਾ ਯਾਰ ਮੈਂ ਵਾਰਨਿੰਗ ਦੇਖਣ ਜਾ ਰਹੀ ਹਾਂ, ਮੈਨੂੰ ਪਸੰਦ ਪਤਾ ਨਹੀਂ ਆਊਗੀ ਕਿ ਨਹੀਂ ਆਊਗੀ। ਮੈਂ ਇੰਟਰਵਲ 'ਚ ਉੱਠੀ ਤੇ ਮੈਂ ਗਿੱਪੀ ਨੂੰ ਕਿਹਾ, ਮੈਂ ਕਿਹਾ ਕੈਰੀ ਔਨ ਜੱਟਾ ਦੇ ਬਾਅਦ ਕੈਰੀ ਔਨ ਜੱਟੀਏ ਬਣਾਈ, ਵਾਰਨਿੰਗ ਤੋਂ ਬਾਅਦ ਕੋਈ ਫੀਮੇਲ ਵਰਜ਼ਨ ਬਣੂਗਾ ਇਹਦਾ, ਕਿਉਂਕਿ ਬਣਨਾ ਚਾਹੀਦਾ ਹੈ।
ਜੇ ਬਣਿਆ ਤੁਸੀਂ ਕਰੈਕਟਰ ਕਿਹੜਾ ਕਰੋਗੇ?
ਪੰਮਾ। ਮੈਂ ਦੋ ਚਾਰ ਬੰਦੇ ਮਾਰੂੰਗੀ ਜਿਨ੍ਹਾਂ ਤੇ ਮੈਨੂੰ ਗੁੱਸਾ ਹੈ। ਤੇ ਦੂਜੀ ਗੱਲ ਮੈਂ ਇਹਨਾਂ ਨੂੰ ਆ ਕਹੀ ਕਿ ਇਹਦੇ ਬਾਅਦ ਘੱਟੋ ਘੱਟ 2-4 ਮਹੀਨੇ ਮੈਂ ਚਮਚੇ ਨਾਲ ਕੁਝ ਨਹੀਂ ਖਾਣਾ, ਚਮਚੇ ਬੈਨ ਆ ਸਾਡੇ ਘਰ 'ਚ। ਤੇ ਬਹੁਤ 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 ਰੀਝ ਨਾਲ ਫਿਲਮ ਬਣਾਈ ਹੋਈ ਆ ਓਨੈਸਟਲੀ, ਮਤਲਬ ਸਾਊਂਡ ਡਿਜ਼ਾਈਨ ਤੋਂ ਲੈ ਕੇ ਡਾਇਲੌਗ ਤੋਂ ਲੈ ਕੇ ਲੁੱਕ ਤੋਂ ਲੈ ਕੇ ਹਰ ਚੀਜ਼ ਬਹੁਤ ਬਹੁਤ ਘੈਂਟ ਆ। 2 ਫੈਬ ਨੂੰ ਤੁਸੀਂ ਜ਼ਰੂਰ ਜ਼ਰੂਰ ਆਉਣਾ ਤੇ ਫਿਲਮ ਦੇਖਣੀ ਆ। It is mind bloody blowing. ਜੇ ਤੁਸੀਂ ਦੇਖੋਗੇ ਤਾਂ 3, 4, 5 ਬਣੂਗੀ। So see you in the theatres on the 2nd of Feb.
ਇਹਦਾ ਜਵਾਬ ਪੰਮਾ ਦਊਗਾ ਤਾਂ ਬੈਟਰ ਆ। ਉਹ ਕਹਿੰਦੇ ਵੀ ਗਿੱਪੀ ਨੂੰ ਇੱਕ ਵੀ ਡਾਇਲੌਗ ਨਹੀਂ ਦਿੱਤਾ, ਸਾਰੇ ਦੇ ਸਾਰੇ ਡਾਇਲੌਗ ਪੰਮੇ ਨੂੰ ਦਿੱਤੇ।
ਮੈਂ ਰੱਖ ਸਕਦਾ ਇਹ ਡਾਇਲੋਗ ਮੇਰੇ ਹੀ ਲਿਖੇ ਹੋਏ ਨੇ।
ਹਾਂ,
ਸੋ ਮੈਨੂੰ ਐ ਲੱਗਿਆ ਜਿਹੜੇ ਕਰੈਕਟਰ ਨੂੰ ਲੋੜ ਆ ਡਾਇਲੋਗਾਂ ਦੀ, ਕਿਉਂਕਿ ਪੰਮੇ ਦਾ ਕਰੈਕਟਰ ਅਸੀਂ ਸ਼ੁਰੂ ਤੋਂ ਇਦਾਂ ਦਾ ਬਣਾਇਆ ਸੀ ਤੇ ਗੇਜੇ ਦਾ ਕਰੈਕਟਰ ਇਸੇ ਤਰੀਕੇ ਦਾ ਸੀਗਾ। ਸੋ ਫਿਲਮ ਨਾਲ ਮੈਨੂੰ ਹਮੇਸ਼ਾ ਇਦਾਂ ਲੱਗਦਾ, ਕਿਉਂਕਿ ਜਿਨ੍ਹਾਂ ਨੇ ਫਿਲਮ ਹੁਣ ਦੇਖ ਲਈ ਆ, ਬੜੇ ਲੋਕੀ ਕਮੈਂਟ ਕਰਦੇ ਸੀ, ਕਹਿੰਦੇ ਯਾਰ ਪੰਮੇ ਦਾ ਰੋਲ ਤਾਂ ਨਹੀਂ ਘਟਾਤਾ, ਐ ਤਾਂ ਨਹੀਂ ਕਰਤਾ, ਉਹ ਤਾਂ ਨਹੀਂ ਕਰਤਾ। ਮੈਂ ਜ਼ਿੰਦਗੀ 'ਚ ਹਮੇਸ਼ਾ ਇਮਾਨਦਾਰੀ ਨਾਲ ਫਿਲਮ ਬਣਾਈ ਆ। ਅਸੀਂ ਸਿਨੇਮੇ ਨੂੰ ਪਿਆਰ ਕਰਦੇ ਆ, ਜੋ ਜ਼ਰੂਰੀ ਸੀ ਉਹੀ ਬਣਾਇਆ। Thank you, thank you, thank you.
ਦੇਖੋ, ਕੁਝ ਚੀਜ਼ਾਂ ਹੁੰਦੀਆਂ ਜਿਹੜੀਆਂ ਚੁੱਪ ਰਹਿ ਕੇ ਬੋਲੀਆਂ ਜਾਂਦੀਆਂ ਹੁੰਦੀਆਂ, ਉਹ ਕੰਮ ਹੋਇਆ। ਤੇ ਅਗਲੀ ਦੇ ਵਿੱਚ ਤਾਂ ਜਿਹੜਾ ਐਕਟੀ ਡੇਢ ਸੀ ਉਹ ਵੀ ਨਹੀਂ ਹੋਣਾ, ਅਗਲੀ ਦੇ ਵਿੱਚ ਤਾਂ ਹੋਰ ਮਾਹੌਲ ਘੈਂਟ ਹੋਣਾ।
Thank you ਜੀ।
Thank you, thank you, thank you.
ਭਾਈ, ਅਗਲੀਆਂ ਅਪਡੇਟਾਂ, ਅਗਲੀਆਂ ਅਪਡੇਟ।
ਅਗਲੀ ਅਪਡੇਟ ਇਹਨਾਂ ਦੀ ਆ ਜੀ, ਚੜੇਲ।
ਗਿੱਪੀ ਭਾਈ, ਇੱਕ ਗੱਲ ਹੋਰ ਆ, ਪੰਮਾ ਬਾਈ ਜੀ ਇੰਟਰਵਿਊ 'ਚ ਕਹਿ ਕੇ ਆਏ ਨੇ, ਕਹਿੰਦੇ ਵੀ ਸਰਗੁਣ ਇੰਨਾ ਕੰਮ ਕਰਦੀ ਆ ਤੁਹਾਡੇ ਵਾਂਗ, ਵੀ ਇਹ ਕੁੜੀਆਂ ਦੀ gippygrewal ਆ ਇਹ।
ਚਲੋ ਕੰਮ ਕਰਨਾ ਕੋਈ ਮਾੜੀ ਗੱਲ ਨਹੀਂ ਜੀ, ਕੰਮ ਸਾਰਿਆਂ ਨੂੰ ਕਰਨਾ ਚਾਹੀਦਾ, ਸਾਰੇ ਲੱਗੇ ਹੋਏ ਨੇ ਸਾਰੇ।
ਬਾਈ, ਜਿਵੇਂ ਜਿਵੇਂ ਪੰਮੇ ਦਾ ਕਰੈਕਟਰ ਆਪਾਂ ਨੇ ਜਿਉਂਦਾ ਕਰਿਆ, ਇਹ ਸੀਟੀ ਦੇ ਕਰੈਕਟਰ ਨੇ ਬੜੀ ਰੌਣਕ ਲਾਈ ਹੈ। ਅਗਲੀ ਵਾਰ ਮੈਨੂੰ ਲੱਗਦਾ ਅੱਖਾਂ ਉਹਦੀਆਂ ਵੀ ਖੁੱਲਣੀਆਂ ਚਾਹੀਦੀਆਂ ਨੇ।
ਚਾਹੀਦਾ ਹੈ।
ਹੈਲੋ, ਇਹ ਕਿਤੇ ਸਿਟੀ ਨੇ ਸਪੈਸ਼ਲ ਸਵਾਲ ਬੁਲਵਾਇਆ ਤਾਂ ਨਹੀਂਗਾ? ਇਹ ਪਿੱਛੇ ਕਈ ਦਿਨਾਂ ਦਾ ਮੈਨੂੰ ਕਹੀ ਜਾਂਦਾ, ਕਹਿੰਦਾ ਉਸਤਾਦ ਜੀ ਮੈਨੂੰ ਕਰੋ ਜਿਉਂਦਾ।
ਬਣਦਾ ਬਾਈ ਉਹਦਾ ਫਿਰ।
Thank you ਜੀ, thank you so much, thank you.